ਕੀ ਗੱਲਬਾਤ ਸਰ?
ਵੀਰ ਜੀ, ਮੇਰਾ ਨਾਮ ਅੰਗਰੇਜ਼ ਸਿੰਘ ਜੀ। ਅਸੀਂ ਉਨੱਤੀ ਤਰੀਕ ਨੂੰ ਸ੍ਰੀ ਹਜ਼ੂਰ ਸਾਹਿਬ ਸਾਹਿਬ ਯਾਤਰਾ ਕਰਨ ਗਏ ਸੀ ਤੇ ਸੱਤ ਤਰੀਕ ਨੂੰ ਸਾਡੀ ਵਾਪਸੀ ਸੀ। ਤੇ ਸੱਤ ਤਰੀਕ ਨੂੰ ਅਸੀਂ ਜਦੋਂ ਵਾਪਸੀ ਆਉਂਦੇ ਆ, ਔਰੰਗਾਬਾਦ ਦੇ ਲਾਗੇ ਪੱਥਰ ਮਾਰਦੇ ਆ ਮੁਸਲਮਾਨ। ਮੁਸਲਮਾਨ ਹੀ ਕੁਛ ਭਈਏ ਸੀ ਤੇ ਜਿਹੜੀ ਸੱਚਖੰਡ ਸਾਹਿਬ ਜਾਂਦੀ ਹੈ ਹਜ਼ੂਰ ਸਾਹਿਬ, ਇਹ ਉਸੇ ਦੇ ਸਿੱਖ ਸ਼ਰਧਾਲੂ ਯਾਤਰਾ ਕਰਨ ਵਾਸਤੇ ਜਾਂਦੇ ਆ ਤੇ ਉਹਦੇ ਉੱਤੇ ਹੀ ਪੱਥਰ ਮਾਰਦੇ ਆ। ਪਿਛਲੇ ਸਾਲ ਵੀ ਜਦੋਂ ਅਸੀਂ ਗਏ ਨਾ, ਪਿਛਲੇ ਸਾਲ ਵੀ ਸਾਨੂੰ ਦੱਸਿਆ ਵੀ ਇੱਥੇ ਪੱਥਰ ਮਾਰਦੇ ਤੇ ਥੋੜਾ ਧਿਆਨ ਨਾਲ। ਐਰਕਾ ਸਾਨੂੰ ਥੋੜਾ ਦਿਮਾਗ ਚੋਂ ਨਿਕਲ ਗਈ ਤੇ ਐਰਕਾਂ ਪੱਥਰ ਮਾਰੇ ਆ, ਫੇਰ ਗਲੇਲ ਚ ਪਾ ਕੇ ਮਾਰਦੇ ਆ ਤੇ ਸਿੱਖਾਂ ਨੂੰ ਹੀ ਜ਼ਿਆਦਾ ਮਾਰਦੇ ਆ। ਤੇ ਛੋਟਾ ਬ੍ਰਦਰ ਹੈ ਮੇਰਾ, ਉਹਦੇ ਹੱਥ ਦੀਆਂ ਦੋ ਉਂਗਲਾਂ ਹੱਡੀਆਂ ਟੁੱਟ ਗਈਆਂ ਵਿੱਚੋਂ ਜੀ, ਤੇ ਉਹਦਾ ਅਸੀਂ ਆਪਰੇਟ ਕੀਤਾ ਵਾ। ਤੇ ਸਰਕਾਰ ਕੋਲ ਅਸੀਂ ਮੰਗ ਕਰਦੇ ਆ ਵੀ ਇਹ ਚੀਜ਼ ਦੇ ਉੱਤੇ ਥੋੜੀ ਨੱਥ ਪਾਈ ਜਾਵੇ। ਸਿੱਖ ਸ਼ਰਧਾਲੂ ਜਾਂਦੇ ਆ ਤੇ ਐਸਜੀਪੀਸੀ ਨੂੰ ਵੀ ਕਰਦੇ ਆ ਵੀ ਮਹਾਰਾਜ ਦੀ ਯਾਤਰਾ ਕਰਨ ਜਾਂਦੇ ਸ੍ਰੀ ਹਜ਼ੂਰ ਸਾਹਿਬ ਤੇ ਉੱਤੇ ਇਹ ਚੀਜ਼ ਨੂੰ ਰੋਕਿਆ ਜਾਵੇ।
ਹਾਂਜੀ ਵੀਰ ਜੀ, ਕੀ ਨਾਮ, ਕੀ ਗੱਲ ਬਾਤ ਸਰ?
ਮੇਰਾ ਨਾਮ ਜੀ ਤਰਸੇਮ ਸਿੰਘ ਹੈ ਜੀ। ਅਸੀਂ ਉਨੱਤੀ ਤਰੀਕ ਨੂੰ ਹਜ਼ੂਰ ਸਾਹਿਬ ਯਾਤਰਾ ਕਰਨ ਗਏ ਸੀ ਤੇ ਸੱਤ ਤਰੀਕ ਦੀ ਸਾਡੀ ਵਾਪਸੀ ਸੀ। ਰਾਸਤੇ 'ਚ ਆਉਂਦਿਆਂ ਔਰੰਗਾਬਾਦ ਸਟੇਸ਼ਨ ਆਂਦਾ ਜੀ, ਉੱਥੇ ਕੋਈ ਭਈਏ ਲਾ ਲਓ ਜਾਂ ਮੁਸਲਮਾਨ ਲਾ ਲਓ, ਉਹਨਾਂ ਵੱਲੋਂ ਪੱਥਰ ਮਾਰੇ ਜਾਂਦੇ ਆ ਟ੍ਰੇਨ ਨੂੰ ਤੇ ਇੱਕ ਪੱਥਰ ਮੇਰੇ ਵੱਜ ਗਿਆ ਜੀ, ਜਿਸ ਕਾਰਨ ਮੇਰੇ ਹੱਥ ਦੀਆਂ ਦੋ ਹੱਡੀਆਂ ਟੁੱਟ ਗਈਆਂ ਨੇ।
ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਇਹ ਹੈ ਜੀ, ਉਹਨਾਂ ਤੇ ਠੱਲ ਪਾਈ ਜਾਵੇ, ਉਹਨਾਂ ਨੂੰ ਰੋਕਿਆ ਜਾਵੇ। ਐਸਜੀਪੀਸੀ ਨੂੰ ਵੀ ਮੰਗ ਕਰਦੇ ਹਾਂ ਕਿ ਉਹ ਸਿੱਖਾਂ ਤੇ ਜਿੱਦਾਂ ਇਹ ਹਮਲੇ ਕਰਦੇ ਆ ਤੇ ਉਹਨਾਂ ਵੱਲ ਧਿਆਨ ਦਿੱਤਾ ਜਾਵੇ।
ਹਰ ਸਾਲ ਕਾਫੀ ਯਾਤਰੀ ਜਾਂਦੇ ਆ।
ਹਾਂਜੀ ਹਾਂਜੀ।
ਕੀ ਪੇਸ਼ੈਂਟ ਦੇ ਵਿੱਚ ਪ੍ਰੋਬਲਮ ਸੀ?
ਆ ਸਾਡੇ ਕੋਲ ਤਰਸੇਮ ਸਿੰਘ ਜੀ ਆਏ ਸੀ, ਜਿਨ੍ਹਾਂ ਦੇ ਹੱਥ ਤੇ ਸੱਟ ਲੱਗੀ ਸੀ ਕਿ ਤਖਤ ਸਾਹਿਬ ਜਾ ਰਹੇ ਸੀ ਯਾਤਰਾ ਤੇ, ਤੇ ਰਸਤੇ 'ਚ ਕੁਝ ਸ਼ਰਾਰਤੀ ਅੰਗਾਂ ਨੇ ਟ੍ਰੇਨ ਤੇ ਪਥਰਾਵ ਕੀਤਾ। ਉਸ ਦੇ ਵਿੱਚ ਇਹ ਵੀਰ ਦੇ ਹੱਥ ਨੂੰ ਸੱਟ ਲੱਗੀ ਸੀ। ਉਹਨਾਂ ਦੇ ਹੱਥ ਤੇ ਜ਼ਖਮ ਵੀ ਸੀ, ਲਹੂ ਕਾਫੀ ਵਗਿਆ ਤੇ ਜਦੋਂ ਆਪਾਂ ਐਕਸਰੇ ਕਰਾਇਆ ਉਹਨੂੰ, ਸਾਨੂੰ ਪਤਾ ਲੱਗਿਆ ਕਿ ਫ੍ਰੈਕਚਰ ਹੈਗਾ। ਤੇ ਵੀਰ ਉਹਨਾਂ ਦਾ ਇਲਾਜ ਆਏ ਸੀ ਸਾਡੇ ਕੋਲ ਤੇ ਆਧੁਨਿਕ ਤਰੀਕੇ ਨਾਲ ਉਹਨਾਂ ਦੇ ਬਿਨਾਂ ਕੋਈ ਚੀਰੇ ਤੋਂ ਆਪਾਂ ਤਾਰ ਪਾ ਕੇ ਬਾਈ ਨੂੰ ਸੈੱਟ ਕੀਤਾ ਤੇ ਅੱਜ ਡਿਸਚਾਰਜ ਕਰ ਰਹੇ ਉਹਨਾਂ ਨੂੰ।